ਗੋਬਿੰਦ ਰਾਏ ਜੀ ਨੇ ਆਪਣੇ ਪਿਤਾ ਦੇ ਚਰਨਾਂ ਤੇ ਸੀਸ ਨਮਸਕਾਰ ਕੀਤੀ ਹੈ, ਸਿਰ ਝੁਕਾਇਆ। ਇਤਿਹਾਸ ਕਹਿੰਦੇ ਕਿ ਜਿਹੜਾ ਸੁੱਕਾ ਹੋਇਆ ਬਾਗ ਸੀ ਨਾ ਸਾਧ ਸੰਗਤ ਜੀ, ਉਹ ਵੀ ਹਰਾ ਭਰਾ ਹੋ ਗਿਆ ਸੀ। ਤੇ ਸਾਧ ਸੰਗਤ ਜੀ, ਜਦੋਂ ਸਤਿਗੁਰੂ ਪਾਤਸ਼ਾਹ ਮਹਾਰਾਜ ਹੁਣ ਪਟਨਾ ਸਾਹਿਬ ਦੀ ਧਰਤੀ ਤੇ ਪਹੁੰਚੇ ਨੇ, 1675 ਆਏ ਤੇ ਕਸ਼ਮੀਰ ਦੇ ਪੰਡਤ ਬੜੇ ਦੁਖੀ, ਬੜਾ ਉਹਨਾਂ ਤੇ ਅਤਿਆਚਾਰ ਹੋ ਰਿਹਾ ਹੈ। ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਇਹ ਵੱਖਰੇ ਹੋ ਗਏ ਨੇ। ਤੇ ਅੱਗੇ ਸਾਧ ਸੰਗਤ ਜੀ, ਅੱਗੇ ਫਿਰ ਕੁੰਮੇ ਮਾਸ਼ਕੀ ਦੀ ਝੁੱਗੀ ਵਿੱਚ ਆਪ ਨੂੰ ਪਤਾ ਹੈ ਰਾਤ ਕੱਟੀ ਹੈ। ਫਿਰ ਉੱਥੇ ਗੰਗੂ ਬ੍ਰਾਹਮਣ ਮਿਲਦਾ ਹੈ। ਧਰਤੀ ਦੇ ਉਸ ਪਾਪ ਕਰਮ ਨੂੰ ਠੱਲ ਪਾਉਣ ਵਾਸਤੇ ਗਏ ਹੋਏ ਨੇ। ਤੇ ਸਾਧ ਸੰਗਤ ਜੀ, ਉੱਥੋਂ ਫਿਰ ਜਦੋਂ ਪਤਾ ਲੱਗਿਆ ਸਾਵਰੀ ਧਰਤੀ ਤੋਂ ਵੀ ਤੁਹਾਡੇ ਘਰ ਵਿੱਚ ਪੁੱਤਰ ਦਾ ਜਨਮ ਹੋਇਆ, ਸਤਿਗੁਰੂ ਪਾਤਸ਼ਾਹ ਨੇ ਉੱਥੋਂ ਫਿਰ ਹੁਕਮਨਾਮਾ ਭੇਜਿਆ, ਗੋਬਿੰਦ ਦਾਸ ਕੀ ਵਧਾਈ ਹੋਵੇ। ਇਹ ਹੁਕਮਨਾਮੇ ਅੱਜ ਵੀ ਪਟਨਾ ਸਾਹਿਬ ਦੀ ਧਰਤੀ ਤੇ ਮੌਜੂਦ ਨੇ। ਵਧਾਈਆਂ ਮਿਲੀਆਂ। ਹੁਣ ਸਾਧ ਸੰਗਤ ਜੀ, ਪ੍ਰਕਾਸ਼ ਹੋਇਆ ਗੁਰੂ ਕਲਗੀ ਆਏ ਕਸ਼ਮੀਰ ਦੇ ਪੰਡਤ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਕੇ ਰੋਂਦੇ ਪਏ ਨੇ। ਦੀਵਾਨ ਸਜਿਆ ਹੋਇਆ ਸੀ। ਜਦੋਂ ਰੋ ਕੇ ਕਿਹਾ, ਪਾਤਸ਼ਾਹ, ਕਿ ਸਾਡੇ ਧਰਮ ਨੂੰ ਬਚਾ ਲਓ। ਗੋਬਿੰਦ ਰਾਏ ਜੀ ਆਏ ਨੇ। ਗੋਬਿੰਦ ਰਾਏ ਜੀ ਆਏ ਤੇ ਸਾਧ ਸੰਗਤ ਜੀ, ਪਿਤਾ ਦੀ ਗੋਦ ਚ ਆ ਕੇ ਬੈਠੇ ਨੇ ਤੇ ਆਖਣ ਲੱਗੇ, ਕਹਿੰਦੇ ਕਿ ਪਿਤਾ ਜੀ, ਅੱਜ ਇਹ ਕੌਣ ਆਏ ਨੇ ਸਾਡੇ ਘਰ ਦੇ ਵਿੱਚ? ਇਹ ਧੋਤੀਆਂ ਬੋਤੀਆਂ ਵਾਲੇ ਕੌਣ ਆਏ ਨੇ? ਤੇ ਸਤਿਗੁਰੂ ਪਾਤਸ਼ਾਹ ਦੇ ਬੋਲ ਸੀ, ਕਹਿੰਦੇ, ਲਾਲ ਜੀ, ਇਹ ਕਸ਼ਮੀਰ ਦੇ ਪੰਡਤ ਨੇ, ਇਹਨਾਂ ਉੱਤੇ ਬੜਾ ਅਤਿਆਚਾਰ ਹੋਇਆ, ਇਹਨਾਂ ਦਾ ਧਰਮ ਜਿਹੜਾ ਹੈ ਉਹ ਸੰਕਟ ਦੇ ਵਿੱਚ ਹੈ। ਪਿਤਾ ਜੀ, ਫਿਰ ਇਹਨਾਂ ਦੇ ਧਰਮ ਨੂੰ ਕਿਵੇਂ ਬਚਾਇਆ ਜਾ ਸਕਦਾ ਹੈ? ਕਹਿਣ ਲੱਗੇ, ਇਹਦੇ ਵਾਸਤੇ ਕੋਈ ਮਹਾਨ ਮਹਾਂਪੁਰਖ ਹੋਵੇ ਜਿਹੜਾ ਆਪਣੇ ਆਪ ਦਾ ਬਲੀਦਾਨ ਕਰ ਦੇਵੇ, ਜਿਹੜਾ ਆਪਾ ਵਾਰ ਦੇਵੇ। ਤੇ ਮਾਤਾ ਗੁਜਰੀ ਜੀ ਵੀ ਕੋਲ ਖਲੋਤੇ ਨੇ ਤੇ ਗੋਬਿੰਦ ਰਾਏ ਨੇ ਮਾਤਾ ਗੁਜਰੀ ਵੱਲ ਹੀ ਵੇਖਿਆ, ਆਪਣੇ ਪਿਤਾ ਨੂੰ ਆਖਿਆ, ਕਹਿਣ ਲੱਗਾ, ਸਤਿਗੁਰੂ ਪਾਤਸ਼ਾਹ ਮਹਾਰਾਜ, ਫਿਰ ਤੁਹਾਡੇ ਤੋਂ ਵੱਧ ਕਿਹੜਾ ਕੋਈ ਵੱਡਾ ਮਹਾਂਪੁਰਖ ਹੋ ਸਕਦਾ ਹੈ? ਤੁਹਾਡੇ ਤੋਂ ਵੱਧ ਕੋਈ ਵੱਡਾ ਮਹਾਂਪੁਰਖ ਨਹੀਂ ਹੋ ਸਕਦਾ। ਤੇ ਸਾਧ ਸੰਗਤ ਜੀ, ਉਸ ਇਤਿਹਾਸ ਕਹਿੰਦਾ ਹੈ, ਫਿਰ ਜਦੋਂ ਇਹ ਸਤਿਗੁਰੂ ਪਾਤਸ਼ਾਹ ਦੇ ਬੋਲ ਲਏ ਤੇ ਪਾਤਸ਼ਾਹ ਨੇ ਆਖਿਆ ਕਿ ਜਾਓ ਪੰਡਤੋ, ਜਾਓ, ਔਰੰਗਜ਼ੇਬ ਬਾਦਸ਼ਾਹ ਨੂੰ ਸੁਨੇਹਾ ਲਾ ਦਿਓ ਵੀ ਹੁਣ ਸਾਡਾ ਆਗੂ ਗੁਰੂ ਤੇਗ ਬਹਾਦਰ ਮਹਾਰਾਜ, ਜੇ ਉਹਨੂੰ ਮੁਸਲਮਾਨ ਬਣਾ ਸਕਦੇ ਹੋ ਤੇ ਬਣਾ ਲਓ, ਜੇ ਉਹਨੂੰ ਮੁਸਲਮਾਨ ਬਣਾ ਲਓਗੇ ਫਿਰ ਅਸੀਂ ਸਾਰੇ ਤਿਆਰ ਹਾਂ। ਤੇ ਸਾਧ ਸੰਗਤ, ਉਸ ਵੇਲੇ ਸਤਿਗੁਰੂ ਪਾਤਸ਼ਾਹ ਦੇ ਉਹ ਜਿਹੜੇ ਬੋਲ ਸੀ ਨਾ, ਉਹ ਬਚਨ ਸੀ, ਉੱਥੇ ਇੱਕ ਵਿਦਵਾਨ ਲਿਖਦਾ, ਕਹਿੰਦਾ, ਸਤਿਗੁਰੂ ਕਿਹਾ, ਬੱਚਿਓ, ਤੁਸੀਂ ਘਰੀਂ ਜਾਵੋ, ਹਿੰਦੂ ਸਿਰ ਦੇ ਕੇ ਸੱਤ ਬਚਾਂਗਾ ਮੈਂ, ਹਿੰਦੂ ਧਰਮ ਦੇ ਬਲ ਬੁਝਦੇ ਦੀਵੇ ਅੰਦਰ ਤੇਲ ਆਪਣੇ ਲਹੂ ਦਾ ਪਾਵਾਂਗਾ ਮੈਂ।
ਨਾਨਕ ਬਾਂਹ ਪਕਰ ਸਤਿਗੁਰ ਨਿਸਤਾਰਾ। ਨਾਨਕ ਬਾਂਹ ਪਕਰ ਸਤਿਗੁਰ ਨਿਸਤਾਰਾ। ਨਾਨਕ ਬਾਂਹ ਪਕਰ ਸਤਿਗੁਰ ਨਿਸਤਾਰਾ। ਸਿਮਰ ਮਨਾ, ਸਿਮਰ ਮਨਾ, ਰਾਮ ਨਾਮ ਚਿਤਾਰੇ। ਸਿਮਰ ਮਨਾ, ਸਿਮਰ ਮਨਾ, ਰਾਮ ਨਾਮ ਚਿਤਾਰੇ। ਵਸ ਰਹੇ ਹਿਰਦੈ ਗੁਰ ਚਰਨ ਪਿਆਰੇ। ਵਸ ਰਹੇ ਹਿਰਦੈ ਗੁਰ ਚਰਨ ਪਿਆਰੇ। ਸਿਮਰ ਮਨਾ, ਸਿਮਰ ਮਨਾ, ਰਾਮ ਨਾਮ ਚਿਤਾਰੇ। ਸਿਮਰ ਮਨਾ, ਸਿਮਰ ਮਨਾ, ਰਾਮ ਨਾਮ ਚਿਤਾਰੇ। ਰਾਮ ਨਾਮ ਚਿਤਾਰੇ। ਰਾਮ ਨਾਮ ਚਿਤਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਇ। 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 ਜਿਨ ਗੁਰੂ ਜਣਿਆ ਮਾਇ, ਜਿਨ ਗੁਰੂ ਜਣਿਆ ਮਾਇ। ਜਿਨ ਗੁਰੂ ਜਣਿਆ ਮਾਇ, ਜਿਨ ਗੁਰੂ ਜਣਿਆ ਮਾਇ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਇ। ਧੰਨ ਧੰਨ ਸੋ ਜਨਨੀ।
ਜਿਨ ਗੁਰੂ ਜਣਿਆ ਮਾਏ। ਆਪ ਤਰਿਆ, ਆਪ ਤਰਿਆ, ਆਪ ਤਰਿਆ, ਜਿਨੀ ਡਿਠਾ ਤਿੰਨਾ ਲੈ ਛਡਾਏ, ਜਿਨੀ ਡਿਠਾ ਤਿੰਨਾ ਲੈ ਛਡਾਏ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ।